ਲੁਟੇਰਾ ਜਾਂ ਕੋਈ ਬੜਾ ਗੈਂਗਸਟਰ ਜਾਂ ਕੋਈ ਬੜਾ ਮਤਲਬ ਪੈਸਾ ਦਾ ਲੈਣ ਦੇਣ ਕਰਨ ਵਾਲਾ ਠੱਗ ਠੋਰ ਹੁੰਦਾ। ਮਤਲਬ ਮੈਂ ਕਹਿੰਦਾ ਵੀ ਦੇਖੋ, ਇੱਕ ਬੰਦਾ ਠੱਗੀਆਂ ਨੂੰ ਐਕਸਪੋਜ਼ ਕਰਨ ਦੇ ਲਈ ਲੋਕਾਂ ਦੇ ਵਿੱਚ ਜਾਗਰਤ ਕਰ ਰਿਹਾ, ਇਹਦੇ ਉਲਟ ਆ 30,000 ਰੁਪਏ ਦਾ ਇਲਜ਼ਾਮ ਲਾ ਕੇ ਉਹਨਾਂ ਦੀ DIG ਉਹਨਾਂ ਨੂੰ ਦੇ ਰਿਹਾ ਤੇ ਇਹ ਤੱਗੜ ਉੱਥੇ ਉਸ ਧਰਨੇ ਵਿੱਚ ਬੈਠੇ ਉਹਦੀ ਫੋਟੋ ਦਿਖਾ ਕੇ ਵੀ ਇਹ ਜੀ ਉਹਨਾਂ ਦੀ ਮਦਦ ਕਰ ਰਹੇ ਨੇ ਰਲ ਮਿਲ ਕੇ।
ਧਰਨੇ ਲਈ ਫੰਡ ਦੇਣਾ ਕੋਈ ਗੁਨਾਹ ਤਾਂ ਨਹੀਂ?
ਮੈਂ ਕਿਹਾ ਜੀ, ਇਹ ਕੋਈ ਐਕਸਟੋਰਸ਼ਨ ਦਾ ਕੇਸ ਹੀ ਨਹੀਂ ਹੈਗਾ। ਜੇ
15 ਬੰਦੇ ਬਿਨਾਂ ਵਰਦੀ ਤੋਂ, ਤਿੰਨ ਬੰਦੇ ਵਰਦੀ ਵਾਲੇ ਤੱਗੜ ਸਾਹਿਬ ਨੂੰ ਚੱਕ ਕੇ ਲੈ ਗਏ। ਜਦੋਂ ਚੱਕ ਕੇ ਲੈ ਗਏ, 15-18 ਘੰਟੇ ਪਤਾ ਨਹੀਂ ਲੱਗਾ ਕਿਹੜੇ ਜ਼ਿਲ੍ਹੇ ਦੀ ਪੁਲਿਸ ਲੈ ਗਈ, ਅਣਪਛਾਤੀ ਪੁਲਿਸ ਲੈ ਗਈ ਜਾਂ ਗੈਂਗਸਟਰ ਕੋਈ ਲੈ ਗਿਆ ਜਾਂ ਗੁੰਡੇ ਲੈ ਗਏ ਜਾਂ ਕੋਈ ਨੇਤਾ ਲੈ ਗਿਆ, ਸਾਨੂੰ ਪਤਾ ਨਹੀਂ ਸੀ ਇਹਦਾ। ਪਰ ਸਾਡੇ ਬੰਦੇ ਘੁੰਮਣ ਲੱਗ ਗਏ ਅਖੀਰ ਨੂੰ।
ਤੱਗੜ ਸਾਹਿਬ, ਤੁਹਾਡੇ ਨਾਲ ਆ, ਬਿਲਕੁਲ ਪਰਵਾਹ ਨਾ ਕਰਿਓ, ਤੁਹਾਡੇ ਨਾਲ ਆ ਜੀ, ਚਿੰਤਾ ਨਾ ਕਰੋ, ਸਾਰੀ ਪ੍ਰੈਸ ਤੁਹਾਡੇ ਨਾਲ ਹੈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਸਪੀ ਮੋਹਾਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਝੂਠੇ ਕੇਸਾਂ 'ਚ ਜੇਲ੍ਹਾਂ ਭੇਜਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਤਰਕਾਰ ਦੇ ਉੱਤੇ ਝੂਠੇ ਪਰਚੇ ਦਰਜ ਕਰਨ ਵਾਲਾ ਐਸਐਸਪੀ ਮੋਹਾਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਾਂ ਇਸ ਲਈ ਇਕੱਠੇ ਹੋਏ, ਮੀਡੀਆ ਹਮੇਸ਼ਾ ਸਾਡੀ ਆਵਾਜ਼ ਬੁਲੰਦ ਕਰਦਾ ਤੇ ਵੱਡੇ ਵੱਡੇ ਘਪਲੇ ਐਕਸਪੋਜ਼ ਕਰਦਾ, ਤੇ ਅੱਜ ਮੀਡੀਆ ਤੇ ਲੋਕਤੰਤਰ ਦੇ ਚੌਥੇ ਥੰਮ੍ਹ ਤੇ ਹਮਲਾ ਕੀਤਾ ਪੁਲਿਸ ਨੇ। ਸਾਡੇ ਮਾਮਲੇ ਉਜਾਗਰ ਕਰਨ ਕਾਰਨ ਮੋਹਾਲੀ ਪੁਲਿਸ ਦੇ ਐਸਐਸਪੀ ਨੇ ਰਜਿੰਦਰ ਸਿੰਘ ਤੱਗੜ ਦੇ ਉੱਤੇ ਝੂਠੇ ਪਰਚੇ ਦਰਜ ਕੀਤੇ ਆ। ਪਹਿਲੇ ਪਰਚਾ ਜਿਹੜਾ 7 ਨੰਬਰ ਪਰਚਾ ਹੈਗਾ ਥਾਣੇ 'ਚ 8 ਫੇਜ਼ ਦੇ ਵਿੱਚ, ਇਹਨਾਂ ਦੀ ਪੁਲਿਸ ਅਫਸਰ ਏਆਈਜੀ ਮਲਵਿੰਦਰ ਸਿੰਘ, ਉਹਦੇ ਉੱਤੇ ਦਰਜ ਕੀਤਾ 15 ਲੱਖ ਦੀ ਫਿਰੌਤੀ ਮੰਗਣ ਦਾ। ਉਹ ਪਰਚਾ ਵੀ ਝੂਠਾ ਏ, ਹੌਲੀ ਹੌਲੀ ਸਾਬਤ ਹੋਏਗਾ। ਉਹਦੇ ਵਿੱਚ ਰਜਿੰਦਰ ਸਿੰਘ ਤੱਗੜ ਨੂੰ ਟੰਗਣ ਦੀ ਪੁਲਿਸ ਨੇ ਤਿਆਰੀ ਕੀਤੀ, ਉਹ ਅਦਾਲਤ ਵਿੱਚ ਚਲੇ ਗਏ। ਅਦਾਲਤ ਦੇ ਵਿੱਚ ਉਹਨੇ ਮੰਗੀ ਹੈ ਐਂਟੀਸਪੇਟਰੀ ਬੇਲ, ਤਾਂ ਮੋਹਾਲੀ ਪੁਲਿਸ ਨੇ ਬਿਆਨ ਦਿੱਤਾ ਕਿ ਇਸ ਉੱਤੇ ਕੋਈ ਪਰਚਾ ਦਰਜ ਹੈ ਨਹੀਂ, ਇਸ ਕਰਕੇ ਇਹਨੂੰ ਜ਼ਮਾਨਤ ਦੀ ਕੋਈ ਲੋੜ ਹੈ ਨਹੀਂ, ਅਸੀਂ ਗ੍ਰਿਫਤਾਰ ਨਹੀਂ ਕਰਨਾ। ਫਿਰ ਅਦਾਲਤ ਨੇ ਕਿਹਾ ਠੀਕ ਹੈ, ਪਰਚਾ ਤਾਂ ਹੈ ਨਹੀਂ, ਗ੍ਰਿਫਤਾਰੀ ਵੀ ਨਹੀਂ ਬਣਦੀ, ਜ਼ਮਾਨਤ ਵੀ ਦੇਣੀ ਨਹੀਂ ਬਣਦੀ ਜੇ ਪਰਚੇ ਹੈ ਨਹੀਂ, ਪਰ ਠੀਕ ਹੈ, ਜੇ ਮੋਹਾਲੀ ਪੁਲਿਸ ਨੇ ਕਦੇ ਗ੍ਰਿਫਤਾਰ ਕਰਨਾ, 7 ਦਿਨ ਦਾ ਨੋਟਿਸ ਦੇ ਦਿਓ। ਤਾਂ ਮੋਹਾਲੀ ਪੁਲਿਸ ਨੇ ਨੋਟਿਸ ਨਹੀਂ ਦਿੱਤਾ। ਅਖੀਰ ਨੂੰ ਜਦੋਂ ਹੋਰ ਤੱਗੜ ਸਾਹਿਬ ਬਹੁਤ ਸਾਰੀ ਸਟੋਰੀ ਮੋਹਾਲੀ ਪੁਲਿਸ ਦੇ ਖਿਲਾਫ ਚਲਾਉਣ ਲੱਗ ਪਏ, ਤਾਂ ਨੋਟਿਸ ਦੇਤਾ 7 ਦਿਨ ਦਾ। ਤੇ ਐਸਐਚਓ ਦਾ 8 ਫੇਜ਼ ਥਾਣੇ ਦਾ ਆਡੀਓ ਆਈ, ਉਹਨੇ ਕਿਹਾ ਕਿ ਮੇਰੀ ਰਿਕਾਰਡਿੰਗ ਕਰ ਲੈ, ਮੈਂ ਕਾਨੂੰਨ ਦੀ ਪਾਲਣਾ ਕਰਨ ਵਾਲਾ ਬੰਦਾ ਹੈਗਾ, ਵਧੀਆ ਬੰਦਾ ਹੈਗਾ, ਮੈਂ ਤੇਰੀ ਕੋਈ ਗ੍ਰਿਫਤਾਰੀ ਨਹੀਂ ਪਾਉਂਦਾ, ਤੇਰੇ ਤੇ ਕੋਈ ਪਰਚਾ ਨਹੀਂ ਹੈਗਾ, ਤੂੰ ਆ ਕੇ ਬਿਆਨ ਦੇ ਜਾ। ਉਹ ਆ ਕੇ ਬਿਆਨ ਦੇ ਗਏ। ਇਹਦਾ ਮਤਲਬ 8 ਫੇਜ਼ ਦੇ ਥਾਣੇਦਾਰ ਵੀ ਕਹਿ ਰਹੇ ਕੋਈ ਪਰਚਾ ਹੈ ਨਹੀਂ, ਅਦਾਲਤ ਵਿੱਚ ਵੀ ਪੁਲਿਸ ਕਹਿ ਰਹੀ ਕੋਈ ਪਰਚਾ ਹੈ ਨਹੀਂ। ਉਸ ਤੋਂ 2 ਘੰਟੇ ਬਾਅਦ 15 ਬੰਦੇ ਬਿਨਾਂ ਵਰਦੀ ਤੋਂ, ਤਿੰਨ ਬੰਦੇ ਵਰਦੀ ਵਾਲੇ ਤੱਗੜ ਸਾਹਿਬ ਨੂੰ ਚੱਕ ਕੇ ਲੈ ਗਏ। ਜਦੋਂ ਚੱਕ ਕੇ ਲੈ ਗਏ, 15-18 ਘੰਟੇ ਪਤਾ ਨਹੀਂ ਲੱਗਾ ਕਿਹੜੇ ਜ਼ਿਲ੍ਹੇ ਦੀ ਪੁਲਿਸ ਲੈ ਗਈ, ਅਣਪਛਾਤੀ ਪੁਲਿਸ ਲੈ ਗਈ ਜਾਂ ਗੈਂਗਸਟਰ ਕੋਈ ਲੈ ਗਿਆ ਜਾਂ ਗੁੰਡੇ ਲੈ ਗਏ ਜਾਂ ਕੋਈ ਨੇਤਾ ਲੈ ਗਿਆ, ਸਾਨੂੰ ਪਤਾ ਨਹੀਂ ਸੀ ਇਹਦਾ। ਪਰ ਸਾਡੇ ਬੰਦੇ ਘੁੰਮਣ ਲੱਗ ਗਏ। ਅਖੀਰ ਨੂੰ ਮੈਂ ਕਹਾਂ ਵੀ ਸਾਨੂੰ ਲੱਭਦੇ ਲੱਭਦੇ, ਜਿੱਦਾਂ ਢੇਰ ਦੇ ਵਿੱਚੋਂ, ਰੂੜੀ ਦੇ ਵਿੱਚੋਂ ਸੂਈ ਲੱਭਦੇ ਹੁੰਦੇ ਆ, ਸਾਨੂੰ ਰਜਿੰਦਰ ਸਿੰਘ ਤੱਗੜ 8 ਫੇਜ਼ ਦੇ ਥਾਣੇ 'ਚ ਬੈਠੇ ਮਿਲੇ, 1 ਫੇਜ਼ ਮੋਹਾਲੀ ਦੇ ਥਾਣੇ 'ਚ ਬੈਠੇ ਮਿਲੇ। ਉਦੋਂ ਮੌਕੇ ਤੇ ਡੀਐਸਪੀ ਸਾਹਿਬ ਮੌਜੂਦ ਸੀਗੇ। ਡੀਐਸਪੀ ਸਾਹਿਬ ਨੇ ਮੈਨੂੰ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਐਫਆਈਆਰ ਨੰਬਰ 37 'ਚ ਅਰੈਸਟ ਕੀਤਾ ਗਿਆ ਤੇ ਉਹਦੇ ਵਿੱਚ ਅਸੀਂ ਪੇਸ਼ ਕਰਾਂਗੇ। ਐਫਆਈਆਰ ਦੀ ਕਾਪੀ ਪੁਲਿਸ ਨੇ ਨਾ ਆਨਲਾਈਨ ਪਾਈ, ਨਾ ਸਾਨੂੰ ਕਾਪੀ ਦਿੱਤੀ। ਹੁਣ ਉਹ ਐਫਆਈਆਰ ਕੀ ਹੈ ਕਿ ਇਸੇ ਪੁਲਿਸ ਦਾ AIG Malvinder Singh Sidhu SC ਜਾਲੀ ਜਾਤੀ ਸਰਟੀਫਿਕੇਟਾਂ ਦੇ ਆਧਾਰ ਤੇ ਜਿਹੜਾ ਮੋਰਚਾ ਲੱਗਿਆ, ਉਹਨੂੰ 30,000 ਰੁਪਏ ਦੇ ਕੇ ਸਪਾਂਸਰ ਕਰਦਾ। ਇਸ ਕਰਕੇ ਉਹ ਮਲਵਿੰਦਰ ਸਿੰਘ ਦੇ ਪਰਚਾ ਦਰਜ ਪੁਲਿਸ ਨੇ ਖੁੰਦਕ 'ਚ ਕੀਤਾ ਕਿ ਉਹਨੂੰ ਜੇਲ੍ਹ ਤੋਂ ਬਾਹਰ ਨਹੀਂ ਆਣ ਦੇਣਾ। ਜਦੋਂ ਉਹ ਬਾਹਰ ਆਉਣ ਲੱਗਿਆ, ਉਸੇ ਦਿਨ ਹਾਈ ਕੋਰਟ ਦਾ ਆਰਡਰ ਜਦੋਂ ਜ਼ਮਾਨਤ ਹੋਈ, ਉਹਨੂੰ ਮੌਕੇ ਤੇ ਅੰਦਰ ਕਰ ਲਿਆ। ਤੇ ਹੁਣ ਐਸਐਸਪੀ ਮੋਹਾਲੀ ਨੂੰ ਲੱਗਿਆ ਕਿ ਰਜਿੰਦਰ ਸਿੰਘ ਤੱਗੜ ਦਾ ਬਚ ਗਿਆ ਜਿਹੜਾ ਸਾਡੇ ਖਿਲਾਫ ਕੰਮ ਕਰਦਾ, ਤਾਂ ਉਹਨੂੰ ਘਰੋਂ ਚੱਕ ਕੇ ਲਿਆ ਕੇ ਉਸ 30,000 ਰੁਪਏ ਜਿਹੜਾ ਧਰਨਾ ਸਪਾਂਸਰ ਕੀਤਾ ਉਹ 'ਚ ਅਰੈਸਟ ਪਾ ਲਈ। ਤੇ ਹੁਣ ਮੋਹਾਲੀ ਪੁਲਿਸ ਨੂੰ ਗੈਂਗਸਟਰ ਬਣਾਉਣ ਦੀ ਤਿਆਰੀ 'ਚ ਹੈ, ਫਰੌਤੀ ਗੈਂਗ ਬਣਾਉਣ ਦੀ ਤਿਆਰੀ 'ਚ ਹੈ।
ਤੇ 30,000 ਦਾ ਦੋਸ਼ ਕੀ ਲਾਇਆ ਵੀ ਕਿੱਥੋਂ ਕਿਹਨੇ ਦਵਾਇਆ?
30,000 ਦਾ ਦੋਸ਼ FIR ਜੇ ਪੜ੍ਹੋ ਤੁਸੀਂ, ਅੱਜ ਕਿਸੇ ਤਰੀਕੇ ਨਾਲ ਮਿਲੀ ਹੈ, ਉਹ 'ਚ ਲਿਖਿਆ ਮਲਵਿੰਦਰ ਸਿੰਘ AIG ਨੇ ਜਿਹੜਾ SC ਜਾਲੀ ਜਾਤੀ ਸਰਟੀਫਿਕੇਟ ਦੇ ਆਧਾਰ ਤੇ ਮੋਰਚਾ ਲੱਗਿਆ, ਚੋਰ ਫੜੋ ਮੋਰਚਾ, ਉਹ ਤੇ 30,000 ਰੁਪਇਆ ਉਹਨੇ ਮਦਦ ਕੀਤੀ ਹੈ ਸਰਕਾਰੀ ਅਫਸਰ ਹੋਣ ਕਰਕੇ।
ਚੋਰ ਫੜੋ ਮੋਰਚਾ। ਨਹੀਂ, ਪਰ ਤੱਗੜ ਨੇ ਕੀ ਕੀਤਾ?
ਹੁਣ ਤੱਗੜ ਦੀ ਗੱਲ ਹੈ ਯਾਰ, ਤੁਹਾਡਾ AIG ਦੇ ਗਿਆ 30,000 ਰੁਪਇਆ, ਉਹ ਕਾਲਾ ਚੋਰ ਸੀ ਸਾਨੂੰ ਨਹੀਂ ਪਤਾ, ਉਹਨੇ ਕਾਲੇ ਚੋਰ ਨੂੰ ਦਿੱਤੇ ਸਾਨੂੰ ਨਹੀਂ ਪਤਾ, ਤੱਗੜ ਦਾ ਕੀ ਸੰਬੰਧ ਹੈ? ਤੱਗੜ ਤੁਹਾਡੀ ਤਰ੍ਹਾਂ ਇੱਕ ਪੱਤਰਕਾਰ ਹੈ, ਉਹ ਮੋਰਚੇ ਨੂੰ ਕਵਰ ਕਰਨ ਗਿਆ। ਹੁਣ ਤੱਗੜ ਨੂੰ ਚ ਅਰੈਸਟ ਖੁੰਦਕ ਦਾ ਐਸਐਸਪੀ ਮੋਹਾਲੀ ਨੇ ਕੀਤਾ ਤੇ ਹੁਣ ਬਿਆਨ ਦਿੱਤੀ ਜਾ ਰਹੇ ਹੈ, ਅਦਾਲਤਾਂ 'ਚ ਰੌਲਾ ਪਾਇਆ ਜਾ ਰਿਹਾ, ਇਹ ਫਰੌਤੀ ਗੈਂਗ ਹੈ ਜੀ, ਇਸ ਤਰੀਕੇ ਨਾਲ ਕਰਦਾ। ਇਹ ਸਾਰਾ ਸਾਡੇ ਲੋਕਤੰਤਰ ਦੇ ਥੰਮ ਤੇ ਹਮਲਾ ਹੈ ਤੇ ਤੱਗੜ ਨੂੰ ਤੰਗ ਕਰਨਾ, ਮਤਲਬ ਉਸ ਤੋਂ ਬਾਅਦ ਬਾਕੀ ਸਾਰਿਆਂ ਨੂੰ ਟੰਗਿਆ ਜਾਣਾ। ਇਸ ਕਰਕੇ ਅਸੀਂ ਆਮ ਪਬਲਿਕ ਪੱਤਰਕਾਰਾਂ ਦੇ ਹੱਕ 'ਚ ਆਏ ਹਾਂ।
DIG ਸਾਹਿਬ ਨੂੰ ਮੰਗ ਪੱਤਰ ਦਿੱਤਾ, ਪਹਿਲਾਂ ਇੱਥੇ ਧਰਨਾ ਲਾਇਆ SSP office ਦੇ ਸਾਹਮਣੇ। ਇਹ ਤੋਂ ਪਹਿਲਾਂ ਅਸੀਂ ਅਦਾਲਤ ਦੇ ਵਿੱਚ ਵੀ ਇਕੱਠੇ ਹੋਏ ਸੀ ਉੱਧਰ। ਉਹਨਾਂ ਨੂੰ ਸਿਰਫ ਉਹਨਾਂ ਨਾਲ ਇੱਕ ਯਕਜਹਿਤੀ ਪ੍ਰਗਟ ਕਰਨ ਲਈ, ਉਹਨਾਂ ਨਾਲ ਇੱਕ ਉਹਨਾਂ ਨੂੰ ਏਕਤਾ ਦਿਖਾਉਣ ਲਈ ਵੀ ਅਸੀਂ ਤੁਹਾਡੇ ਪਿੱਛੇ ਹਾਂ, ਤੁਸੀਂ ਮਤਲਬ ਇਕੱਲੇ ਨਹੀਂ। ਜੇ ਪ੍ਰੈਸ ਦੇ ਉੱਤੇ ਹਮਲਾ ਹੋਇਆ, ਲੋਕਾਂ ਦੇ ਸੂਚਨਾ ਦੇ ਅਧਿਕਾਰ ਦੇ ਉੱਤੇ ਹਮਲਾ ਹੋ ਰਿਹਾ, ਤਾਂ ਅਸੀਂ ਸਾਰੇ ਤੁਹਾਡੇ ਨਾਲ ਹਾਂ। ਅਤੇ ਅੱਜ ਅਸੀਂ ਇਹ DIG ਸਾਹਿਬ ਨੂੰ ਮੰਗ ਪੱਤਰ ਦਿੱਤਾ। ਇਹ ਤੋਂ ਬਾਅਦ ਅਸੀਂ CM ਸਾਹਿਬ ਨੂੰ ਵੀ ਮਿਲਣ ਦਾ ਪ੍ਰੋਗਰਾਮ ਹੈ ਮੋਹਾਲੀ ਪ੍ਰੈਸ ਕਲੱਬ ਵੱਲੋਂ। ਅਤੇ ਪਰ ਇਹ ਜਿਹੜਾ ਘਟਨਾ ਵਾਪਰੀ ਹੈ, ਇਹ ਘਟਨਾ ਬਹੁਤ ਹੀ ਮੰਦਭਾਗੀ ਅਤੇ ਲੋਕਾਂ 'ਤੇ ਦਹਿਸ਼ਤ ਪਾਉਣ ਵਾਲੀ ਘਟਨਾ ਹੈ। ਇੱਕ ਪੱਤਰਕਾਰ ਗਲਤ ਕੁਰੀਤੀਆਂ ਜਿਹੜੀਆਂ ਪੁਲਿਸ ਦੀਆਂ ਕਾਰਵਾਈਆਂ ਨੇ ਉਹਨਾਂ ਨੂੰ ਐਕਸਪੋਜ਼ ਕਰ ਰਿਹਾ ਅਤੇ ਪੁਲਿਸ ਨੇ ਉਸੇ 'ਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਡਰਾਉਣ ਲਈ, ਉਹਦੀ ਜ਼ੁਬਾਨ ਬੰਦ ਕਰਨ ਲਈ ਉਹਨੂੰ ਉਹਦੇ ਖਿਲਾਫ ਕੇਸ ਦਰਜ ਕਰ ਲਿਆ। ਅਤੇ ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰਦੇ ਹਾਂ। ਇਕੱਲਾ ਉਹਨਾਂ ਨੇ ਇਹੀ ਨਹੀਂ ਕੀਤਾ, DSP 1 Mohali ਨੇ ਉੱਥੋਂ ਰੀਡਰ ਨੇ ਉਹਦੇ ਨੇ ਸਾਡੇ ਪ੍ਰੈਸ ਕਲੱਬ ਦੇ ਮੈਨੇਜਰ ਨੂੰ ਵੀ ਫੋਨ ਕੀਤਾ ਵੀ ਤੁਸੀਂ ਇੱਥੇ ਸਾਡੇ ਕੋਲੇ ਆ ਕੇ ਪੇਸ਼ ਹੋਵੋ, ਕਿਉਂਕਿ ਤੁਹਾਡੇ ਕੋਲੇ ਸਾਡੇ ਤੱਗੜ ਦੇ ਖਾਤੇ 'ਚੋਂ ਇੱਕ ਪੇਮੈਂਟ ਤੁਹਾਡੇ ਖਾਤੇ 'ਚ ਆਈ ਹੋਈ ਹੈ ਮੋਹਾਲੀ ਪ੍ਰੈਸ ਕਲੱਬ ਦੇ। ਮਤਲਬ ਉਹਨੂੰ ਐਂ ਬਣਾਤਾ ਵੀ ਜਿਵੇਂ ਕੋਈ ਉਹ ਬਹੁਤ ਵੱਡਾ ਡਾਕੂ ਲੁਟੇਰਾ ਜਾਂ ਕੋਈ ਬੜਾ ਗੈਂਗਸਟਰ ਜਾਂ ਕੋਈ ਬੜਾ ਮਤਲਬ ਪੈਸਾ ਦਾ ਲੈਣ ਦੇਣ ਕਰਨ ਵਾਲਾ ਠੱਗ ਠੋਰ ਹੁੰਦਾ। ਮਤਲਬ ਮੈਂ ਕਹਿੰਦਾ ਵੀ ਦੇਖੋ, ਇੱਕ ਬੰਦਾ ਠੱਗੀਆਂ ਨੂੰ ਐਕਸਪੋਜ਼ ਕਰਨ ਦੇ ਲਈ ਲੋਕਾਂ ਦੇ ਵਿੱਚ ਜਾਗਰਤ ਕਰ ਰਿਹਾ, ਇਹਦੇ ਉਲਟ ਆ 30,000 ਰੁਪਏ ਦਾ ਇਲਜ਼ਾਮ ਲਾ ਕੇ ਉਹਨਾਂ ਦੀ DIG ਉਹਨਾਂ ਨੂੰ ਦੇ ਰਿਹਾ ਤੇ ਇਹ ਤੱਗੜ ਉੱਥੇ ਉਸ ਧਰਨੇ ਵਿੱਚ ਬੈਠੇ ਉਹਦੀ ਫੋਟੋ ਦਿਖਾ ਕੇ ਵੀ ਇਹ ਜੀ ਉਹਨਾਂ ਦੀ ਮਦਦ ਕਰ ਰਹੇ ਨੇ ਰਲ ਮਿਲ ਕੇ।
ਤੇ ਧਰਨੇ ਲਈ ਫੰਡ ਦੇਣਾ ਕੋਈ ਗੁਨਾਹ ਤਾਂ ਨਹੀਂ, ਦਿੰਦੇ ਆ ਸਾਰੇ।
ਮੈਂ ਕਿਹਾ ਜੀ ਇਹ ਕੋਈ ਐਕਸਟੋਰਸ਼ਨ ਦਾ ਕੇਸ ਹੀ ਨਹੀਂ ਹੈਗਾ। ਜੇ ਮੈਂ ਭਾਵੇਂ ਮੈਂ ਕੁਛ ਹਾਂ, ਜੇ ਮੈਨੂੰ ਲੱਗਦਾ ਵੀ ਆਹ ਧਰਨਾ ਜਾਇਜ਼ ਹੈ ਤੇ ਮੇਰਾ ਮਦਦ ਕਰਨਾ ਫਰਜ਼ ਹੈ, ਪਰ ਐਕਸਟੋਰਸ਼ਨ 'ਚ ਕੀ ਹੈ? ਕਿਹਨੇ ਕੀ ਤੋਂ ਐਕਸਟੋਰਸ਼ਨ ਕੀਤੀ? ਇਹ ਕੰਮ ਬਿਲਕੁਲ ਉਹੀ ਹੈ ਨਿਊਜ਼ ਕਲਿੱਕ ਵਾਲੇ, ਜਿਵੇਂ ਦਿੱਲੀ ਦੇ ਵਿੱਚ ਉਹਨਾਂ ਨੇ ਕਿਸਾਨ ਧਰਨੇ ਦੀ ਰਿਪੋਰਟ ਕਰਨ 'ਤੇ ਉਹਨਾਂ ਦੇ ਸਾਰੇ ਐਡੀਟਰ ਨੂੰ, ਨਿਊਜ਼ ਐਡੀਟਰ ਸਭ ਨੂੰ ਫੜ ਕੇ ਅੰਦਰ ਕਰਿਆ। ਇਹ ਹੁਣ ਜਿਹੜੀ ਪੰਜਾਬ ਹਿੰਦੁਸਤਾਨ ਦੇ ਵਿੱਚ ਵੀ ਤੇ ਇੱਥੇ ਇਹ ਪੰਜਾਬ ਦੀ ਪੁਲਿਸ ਵੀ ਬਿਲਕੁਲ ਇਹ ਜਿਹੜੀ ਲੋਕਾਂ ਤੱਕ ਸੂਚਨਾ ਪਹੁੰਚਦੀ ਹੈ ਉਹਦਾ ਗਲ ਘੁੱਟਣ ਦੀ ਇਹ ਤਿਆਰੀ ਹੈ।
ਤੇ DIG ਤੋਂ ਕੀ ਮੰਗ ਕੀਤੀ ਹੈ?
DIG ਤੋਂ ਅਸੀਂ ਕਿਹਾ ਵੀ ਇਹ ਝੂਠਾ ਕੇਸ ਹੈ, ਬਿਲਕੁਲ ਇਹ ਵਾਪਸ ਕੀਤਾ ਜਾਵੇ ਤੇ ਜਿਹਨਾਂ ਦੇ ਖਿਲਾਫ ਉਹਨੇ ਰਿਪੋਰਟਿੰਗ ਕੀਤੀ ਉਹਨਾਂ ਦੀ ਪੜਤਾਲ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਅਗਲਾ ਕੀ ਐਕਸ਼ਨ ਹੋਊਗਾ?
ਜੇ ਉਹ ਨਹੀਂ ਵਾਪਸ ਕਰਦੇ ਤਾਂ ਅਸੀਂ ਪਹਿਲੀ ਗੱਲ ਅਸੀਂ ਹੁਣ ਮੁੱਖ ਮੰਤਰੀ ਨੂੰ ਮਿਲਣਾ, ਜੇ ਇਹ ਤੋਂ ਬਾਅਦ ਵੀ ਕੋਈ ਗੱਲ ਨਹੀਂ ਹੁੰਦੀ ਤਾਂ ਅਸੀਂ ਇਹਨੂੰ ਕੰਟੀਨਿਊ ਰੱਖਾਂਗੇ। ਇਹਦੇ ਖਿਲਾਫ ਮਤਲਬ ਜਿਹੜਾ ਲੋਕਾਂ ਨੂੰ ਲਾਮਬੰਦ ਕਰਕੇ ਇਹਨੂੰ ਵਾਪਸੀ ਤੱਕ ਅਸੀਂ ਲੜਾਈ।
ਤੇ ਇਹਨਾਂ ਨੇ ਰਿਮਾਂਡ ਲਿਆ, ਸਾਰੀ ਝੂਠੀ ਸਟੋਰੀ ਬਣਾਈ ਹੈ। ਪੁਲਿਸ ਨੇ ਕੋਸ਼ਿਸ਼ ਕੀਤੀ ਹੈ ਵੀ ਇਹ ਇੱਕ ਬਹੁਤ ਵੱਡਾ ਗੈਂਗ ਹੈ, ਹਾਲਾਂਕਿ ਗੱਲ ਇਸ ਤੋਂ ਉਲਟ ਹੈ। ਜੋ ਤੱਗੜ ਸਾਹਿਬ ਨੇ ਗੈਂਗ ਬਣਿਆ ਹੋਇਆ ਪੁਲਿਸ ਦਾ, IAS ਅਫਸਰਾਂ ਦਾ ਤੇ ਕੁਝ ਸਿਆਸਤਦਾਨਾਂ ਦਾ, ਜਿਹੜੇ ਪੰਜਾਬ ਵਿੱਚ ਖਾਸ ਕਰ ਮੋਹਾਲੀ ਜ਼ਿਲ੍ਹੇ ਦੇ ਵਿੱਚ ਕਰਪਸ਼ਨ ਕਰਦੇ ਹੈ, ਵੱਡੇ ਵੱਡੇ ਘਪਲੇ ਕਰਦੇ ਨੇ, ਉਹਨਾਂ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨੇ ਤੇ ਦਾਊ ਸਾਹਿਬ ਨੇ। ਤੇ ਉਹਨਾਂ ਦਾ ਦਬਾਅ ਪੁਲਿਸ ਦਾ ਮਤਲਬ ਇਹ ਹੈ ਵੀ ਜੇ ਲੋਕਾਂ ਕੋਲ ਆਵਾਜ਼ ਨਾ ਪਹੁੰਚੇ ਜੋ ਵੀ ਅਸੀਂ ਘਪਲੇ ਕਰਦੇ ਹਾਂ, ਤੇ ਜਿਹੜੇ ਘਪਲੇ ਕਰਦੇ ਨੇ ਉਹ 'ਚ IAS IPS ਜਿਹੜੇ ਲੀਡਰ ਨੇ ਉਹ ਬਚ ਜਾਣ। ਇਹਦੇ ਕਰਕੇ ਸਭ ਤੋਂ ਪਹਿਲਾਂ ਆਪਾਂ ਪ੍ਰੈਸ ਨੂੰ ਦਬਾਈਏ ਤਾਂ ਕਿ ਉਹ ਲੋਕਾਂ ਦੀ ਆਵਾਜ਼ ਹੈ ਜਿਹੜੀ ਮੁੱਖ ਮੰਤਰੀ ਤੱਕ ਨਾ ਪਹੁੰਚੇ। ਅਸੀਂ ਤਾਂ ਇਹ ਉਮੀਦ ਕਰਦੇ ਹਾਂ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਵੀ ਉਹਨਾਂ ਨੂੰ ਇਹ ਸਾਰੀ ਗੱਲ ਦਾ ਨਹੀਂ ਪਤਾ ਹੋਣਾ, ਅਸੀਂ ਤਾਂ ਉਹਨਾਂ ਤੱਕ ਇਹ ਗੱਲ ਪਹੁੰਚਾਉਣੀ ਹੈ, ਕਿਉਂਕਿ ਅਸੀਂ ਨਹੀਂ ਸੋਚ ਸਕਦੇ ਵੀ ਕਿ ਮੁੱਖ ਮੰਤਰੀ ਜਿਹਨੂੰ 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਉਹ ਕਰ, ਪਰ ਮੁੱਖ ਮੰਤਰੀ ਦੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਸਿਸਟਮ ਉੱਦਾਂ ਹੀ ਹੈ ਜਿੱਦਾਂ 25-30 ਸਾਲ ਤੋਂ ਚੱਲਦਾ, ਉੱਦਾਂ ਹੀ ਤੁਹਾਡੇ ਲੀਡਰ ਹੈ ਜਿਹੜੇ ਹੇਠਾਂ ਮੰਤਰੀ ਹੈ, MLA ਹੈ, ਉਹ ਪੈਸੇ ਲੈਂਦੇ ਨੇ, ਉੱਦਾਂ ਹੀ ਤੁਹਾਡੇ IAS IPS ਅਫਸਰ ਜਿਹੜੇ ਚੰਗੀ ਚੰਗੀਆਂ ਪੋਸਟਾਂ 'ਤੇ ਬੈਠੇ ਹੈ, ਉਹ ਉੱਦਾਂ ਹੀ ਇਹਨਾਂ ਲੋਕਾਂ ਤੋਂ ਉਹੀ ਨੈਕਸੀਜ਼ ਹੈ, ਫਰਕ ਕੋਈ ਨਹੀਂ ਪਿਆ, ਅਫਸਰ ਬਦਲ ਗਏ, ਸਰਕਾਰ ਬਦਲ ਗਈ, ਉੱਦਾਂ ਹੀ ਚੱਲ ਰਿਹਾ। ਅਸੀਂ ਸਾਰਾ ਵਕੀਲ ਭਾਈਚਾਰਾ, ਮੈਂ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਵੱਲੋਂ ਪੂਰਾ ਭਰੋਸਾ ਦਿੰਦਾ ਹੈ ਪੱਤਰਕਾਰ ਭਾਈਚਾਰੇ ਨੂੰ, ਅਸੀਂ ਡਟ ਕੇ ਤੁਹਾਡੇ ਨਾਲ ਖੜਾਂਗੇ, ਅਸੀਂ ਸੜਕਾਂ 'ਤੇ ਵੀ ਆਵਾਂਗੇ, ਅਸੀਂ ਤੁਹਾਡੇ ਸੁਪਰੀਮ ਕੋਰਟ ਤੱਕਰ ਜੇ ਕਿਸੇ ਪੱਤਰਕਾਰ ਨਾਲ ਧੱਕਾ ਹੁੰਦਾ ਤੱਗੜਵਾਲ ਸਾਹਿਬ ਨਾਲ, ਅਸੀਂ ਫ੍ਰੀ ਕੇਸ ਲੜਾਂਗੇ।
ਇਹ ਤੇ ਕੇਸ ਵਾਪਸ ਨਹੀਂ ਲਿਆ ਜਾਂਦਾ ਤਾਂ ਅਸੀਂ ਇਹਦੇ ਲਈ ਲੜਾਈ ਲੜਾਂਗੇ, ਕਾਨੂੰਨੀ ਵੀ ਲੜਾਂਗੇ, ਸੜਕਾਂ ਤੇ ਵੀ ਲੜਾਂਗੇ।
ਕਿਉਂਕਿ ਕੋਰਟ ਵਿੱਚ ਪੁਲਿਸ ਨੇ ਕਿਹਾ ਉਹਨਾਂ ਨੂੰ 7 ਦਿਨ ਦਾ ਨੋਟਿਸ ਦੇਵਾਂਗੇ, ਅਗਲੇ ਦਿਨ ਉਹਨਾਂ ਨੂੰ ਚੱਕ ਕੇ ਅੰਦਰ ਦੇ।
ਕੋਰਟ ਵਿੱਚ ਮੰਨੇ ਕੋਈ ਹੋਰ ਕੇਸ ਨਹੀਂ, FIR number 7 ਹੈ, ਹੋਰ ਕੋਈ ਨਹੀਂ ਹੈ। ਅਗਲੇ ਦਿਨ ਕਿੱਥੋਂ ਆ ਗਏ ਕੇਸ?
ਚਲੋ ਦੇਖੋ, ਜਿਹੜਾ ਜੇ ਕੋਰਟ 'ਚ ਝੂਠ ਬੋਲਿਆ ਤਾਂ ਕੋਰਟ ਦਾ ਮੈਟਰ ਹੈ। ਆਪਾਂ ਕੋਰਟ ਦੇ ਵਿੱਚ ਉਹਨਾਂ ਦੇ ਅਫਸਰ ਦੇ ਖਿਲਾਫ ਜਿੰਨੇ ਵੀ ਕਿਹਾ ਪ੍ਰੋਸੀਡ ਕਰ ਸਕਦੇ ਹਾਂ, ਠੀਕ ਹੈ। ਤੁਸੀਂ ਜੇ ਸਾਡੇ ਕੋਲੋਂ ਕੋਈ ਹੈਲਪ ਲੈਣੀ ਹੈ ਜਾਂ ਸਾਡੇ ਕੋਲ ਕੋਈ ਵੀ ਦੇਣਾ, ਮੈਮੋਰੈਂਡਮ ਦੇਣਾ ਜਾਂ ਕੋਈ ਵੀ ਇਨਕੁਆਇਰੀ ਲਵਾਉਣੀ ਹੈ, ਕੋਈ ਗੱਲ ਦੱਸੋ, ਮੇਰੀ ਸਾਹਿਬ ਨਾਲ ਗੱਲ ਹੋਈ ਹੈ।
ਦੇਖੋ, ਅਸੀਂ ਤਾਂ ਪਬਲਿਕ ਨੂੰ ਭਾਜੀ ਇਹ ਦੱਸਣ ਵਾਸਤੇ ਆਏ ਵੀ ਪੱਤਰਕਾਰ ਦੇ ਉੱਤੇ ਜਿਹੜਾ ਇੱਕ ਇਨਕੁਆਇਰੀ ਕਰ ਮੰਗ ਰਿਹਾ ਹੈ ਵੀ ਲੋਕਾਂ ਨਾਲ ਧੱਕਾ ਹੋ ਰਿਹਾ ਹੈ ਤੇ ਉਸੇ ਨੂੰ ਫੜ ਕੇ ਅੰਦਰ ਕਰਤਾ ਤੇ ਉਸੇ ਨੂੰ ਕਰਨ ਤੇ ਅਸੀਂ ਲੋਕਾਂ ਦੇ ਵਿੱਚ ਇਹ ਦੱਸਣ ਵਾਸਤੇ ਆਏ ਵੀ ਇਹ ਪੱਤਰਕਾਰਾਂ ਨਾਲ ਜਿਹੜਾ ਥੰਮ ਹੈ ਚੌਥਾ, ਉਸ ਤੇ ਹਮਲਾ ਇਹ, ਤੇ ਜਿਹੜੀ ਗੱਲ ਮਤਲਬ ਉਹਨਾਂ ਨੇ ਇਹ ਜ਼ੋਰਦਾਰ ਢੰਗ ਨਾਲ ਚੱਕੀ ਤੇ ਉਹਦੀ ਇਨਕੁਆਇਰੀ ਕਰਨ ਦੀ ਬਜਾਏ ਉਹੀ ਫੜ ਕੇ ਅੰਦਰ ਕਰਤਾ।
We will not let, the public will not let the press be shut up, because press of any kind is a public's voice.
We have very forms, ਕਿੰਨੇ ਫਾਰਮਸ ਆਪਣੇ ਕੋਲ ਮੈਮ, ਠੀਕ ਹੈ। ਕੋਰਟਸ ਹੈ, ਠੀਕ ਹੈ, ਸੀਨੀਅਰ, ਉਸ ਤੋਂ ਸੀਨੀਅਰ ਅਫਸਰ ਨੇ, ਐਸਐਸਪੀ ਸਾਹਿਬ ਤੋਂ ਸੀਨੀਅਰ ਅਫਸਰਸ ਨੇ, ਕੋਰਟਸ ਨੇ, ਕਮਿਸ਼ਨਸ ਨੇ, ਠੀਕ ਹੈ। ਆਪਾਂ ਇਹ ਤਾਂ ਨਹੀਂ ਕਰ ਸਕਦੇ ਨਾ ਵੀ ਹਰ ਚੀਜ਼ ਦੇ ਉੱਪਰ ਨਿਰਭਰ, ਜਿਵੇਂ ਇੱਥੇ ਪਬਲਿਕ 'ਚ ਬੈਠ ਕੇ ਤੁਸੀਂ ਕੋਈ ਹੈਗਾ, ਤੁਸੀਂ ਲੀਗਲੀ ਸਾਨੂੰ ਦਿਓ। ਕੋਰਟ ਦੇ ਵਿੱਚ ਵੀ ਤੁਹਾਡੇ ਕੋਲ ਮੌਕਾ ਹੈਗਾ, ਕੋਰਟ 'ਚ ਜਾ ਕੇ ਵੀ ਆਪਣਾ ਰਿਪਰੈਜ਼ੈਂਟੇਸ਼ਨ ਸਕਦੇ ਹੋ। ਸਾਨੂੰ ਵੀ ਸਾਡੇ ਤੋਂ
Fortunately or unfortunately, the police is not acting legally and but wants us to act legally is a very controversial statement.
ਤੁਸੀਂ ma'am Ma'am, ਜੇ ਸਾਰੇ ਫਿਰ ਇਲੀਗਲੀ ਕਰਨਗੇ ਤਾਂ ਫਿਰ ਕੀ ਹੋਊਗਾ? ਫਿਰ ਤਾਂ
ਬਿਲਕੁਲ ਜੀ,
Police,
ਅਨਾਰਕੀ,
ਇਹ ਪਰਚਾ police ਦਾ
police, please,
ਅਨਾਰਕੀ ਫਿਰ ਤੁਸੀਂ ਜੇ ਤੁਸੀਂ
ਗੈਰ ਕਾਨੂੰਨੀ ਹੈ ਜੀ।
please, the police has to first take an
ਜੀ
ਚਲੋ ਮੈਮ, ਅਸੀਂ ਤੁਹਾਡੀ ਗੱਲ ਸੁਣਨ ਲਈ ਜੋ ਵੀ ਹੈਗਾ ਰੈਡੀ ਹੈ, ਬਟ ਐਵੇਂ ਆਪਾਂ ਇਸ ਚੀਜ਼ ਨੂੰ ਨਾ ਇਦਾਂ ਨਾ ਕਰੀਏ।
initiative.
ਨਹੀਂ, ਲੋਕਾਂ ਦਾ ਲੈ ਕੇ ਜਾਵਾਂਗੇ ਜਾਂ ਪੁਲਿਸ ਸਾਡੇ ਨਾਲ ਧੱਕਾ ਕਰਦੀ ਹੈ। FIR number 37 ਹੈ, FIR number 37 ਥਾਣਾ ਫੇਜ 1 'ਚ ਦਰਜ ਹੋਈ ਹੈ। ਉਹ 'ਚ 30,000 ਰੁਪਇਆ ਮਲਵਿੰਦਰ ਸਿੰਘ AIG ਨੇ ਧਰਨਾ ਸਪਾਂਸਰ ਕਰਨ ਲਈ ਦਿੱਤਾ। ਉਹਦੇ 'ਚ ਤੱਗੜ ਦਾ ਦੱਸੋ ਕਿੱਥੇ ਹੈ? ਜਦੋਂ 7 ਦਿਨ ਦਾ ਪੁਲਿਸ ਨੇ ਨੋਟਿਸ ਦਿੱਤਾ, ਉਦੋਂ ਪੁਲਿਸ ਨੇ ਬਿਆਨ ਦਿੱਤੇ ਕੋਰਟ ਦੇ ਵਿੱਚ।
ਦੇਖੋ, ਉਹਨਾਂ ਨੂੰ ਤੱਗੜ ਜੀ ਨੂੰ ਉਹਨਾਂ ਨੇ ਕਿਸੇ ਨੇ ਇਲੀਗਲ ਅਰੈਸਟ ਨਹੀਂ ਰੱਖਿਆ ਨਾ, ਕੋਰਟ ਦੇ ਪੇਸ਼ ਕੀਤਾ। ਆਪਾਂ ਕੋਰਟ 'ਚ ਦੇ ਸਕਦੇ ਚੀਜ਼ ਨੂੰ, ਜਾਂ ਆਪਾਂ ਸੀਨੀਅਰ ਕੋਲ ਰਿਪਰੈਜ਼ੈਂਟੇਸ਼ਨ ਦੇ ਸਕਦੇ ਹਾਂ।
ਨਹੀਂ, ਫਿਰ ਪੁਲਿਸ ਨੇ ਜੋ ਧੱਕਾ ਕੀਤਾ ਅਸੀਂ ਦੱਸਣਾ ਹੀ ਹੈ, ਅਸੀਂ ਮੰਗ ਕਰਦੇ ਹਾਂ।
ਦੋ ਚੀਜ਼ਾਂ ਕਰ ਸਕਦੇ ਨਾ ਆਪਾਂ, ਠੀਕ ਹੈ ਨਾ?
ਬਿਲਕੁਲ, ਅਸੀਂ ਪਹਿਲਾਂ ਮੀਡੀਆ 'ਚ ਗੱਲ ਕਰਾਂਗੇ, ਬਾਕੀ ਜੇ ਦੇਣਗੇ ਸਾਡੇ, ਅਸੀਂ ਪੁਲਿਸ ਸਾਡੇ ਖਿਲਾਫ ਚੱਲੀ ਹੈ, ਸਾਡੀ ਆਵਾਜ਼ ਨੂੰ ਬੰਦ ਕਰਾਉਣ ਲਈ ਉਹਦਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ।
ਫਿਰ ਕਰੋ ਫਿਰ ਆਪਾਂ। ਹਾਂਜੀ, ਆਪਾਂ ਉਹੀ ਕਹਿ ਰਹੇ ਨਾ, ਦੇਖੋ ਆਪਣੇ ਕੋਲ ਪੋਲੀਟੀਕਲੀ ਕੋਰਟ ਦੇ ਵਿੱਚ ਸੀਨੀਅਰ ਅਫਸਰ ਆਪਣੇ ਕੋਲ ਕਿੰਨੇ ਫੋਰਮ ਹੈਗੇ ਨੇ, ਠੀਕ ਹੈ।
ਸਰ, ਜਿਹੜਾ ਪੁਲਿਸ ਦਾ ਪਿਛਲਾ ਰਵੱਈਆ, ਸਰ, ਜਿਹੜਾ police ਦਾ ਪਿਛਲਾ ਰਵੱਈਆ,
So the
ਹਾਂਜੀ,
ਬਾਕਰਪੁਰ ਦੀ 85 ਸਾਲ ਦੀ ਬਜ਼ੁਰਗ ਮਾਤਾ ਨੂੰ ਤਾਂ ਅੰਦਰ ਕਰ ਦਿਆ ਜਾਅਲੀ ਬਰੂਦ ਘੁਟਾਲੇ 'ਚ, ਪਰ ਜਿਹੜਾ ISPC ਅਫਸਰ ਹੈ, ਜਿਨ੍ਹਾਂ ਨੇ ਆਪਣੀ ਘਰ ਵਾਲਿਆਂ ਦੇ ਨਾਂ ਤੇ ਲੱਖਾਂ ਰੁਪਈਆ ਲੈ ਲਿਆ, ਉਹਨਾਂ ਨੂੰ ਹੱਥ ਤੱਕ ਨਹੀਂ ਲਾਇਆ ਗਿਆ।
ਦੇਖੋ
ਕਿਸਾਨ ਹੈ ਜਿਹੜਾ ਟੈਕਨੀਕਲ ਨਹੀਂ ਹੈ, ਕਿਸਾਨ 50 ਬੂਟੇ ਵੀ ਲਾ ਸਕਦਾ, ਕਿਸਾਨ 250 ਵੀ ਲਾ ਸਕਦਾ। ਕਿਸਾਨਾਂ ਨੂੰ ਫੜ ਫੜ ਕੇ ਅੰਦਰ ਕੀਤਾ ਜਾ ਰਿਹਾ, ਪਰ ਜਿਹੜੇ ਅਧਿਕਾਰੀ ਗੈਰ ਕਾਨੂੰਨੀ ਮੁਆਵਜ਼ਾ ਦੇਣ ਵਾਲੇ ਹੈ, ਜਿਹੜੇ 40 40 50 50% ਵਿੱਚੋਂ ਲੈ ਗਏ ਕਿਸਾਨਾਂ ਤੋਂ, ਉਹਨਾਂ ਨੂੰ ਹੱਥ ਨਹੀਂ ਪਾਇਆ ਜਾ ਰਿਹਾ। ਅਗਰ ਈਡੀ ਨਾ ਹੁੰਦੀ, ਸਾਡੇ ਨਾਲ ਧੱਕਾ
ਦੇਖੋ ਜੀ, ਕਾਰਵਾਈ ਹੋ ਰਹੀ ਹੈ, ਚਾਹੇ ਲੇਟ ਹੋ ਰਹੀ ਹੈ, ਚਾਹੇ ਜਿਹਦੇ ਹੋ ਰਹੀ
legal,
ਹੋਇਆ ਸੀ ਪੂਰਾ।
ਹੈ।
that is the legal, right?
ma'am, ਉਹ ਮੇਰੇ ਕੋਲ ਸਰ ਸਾਡੇ ਕੋਲ Case ਨਹੀਂ ਹੈਗਾ।
So the police is supposed to take the legal action first. They are the protectors of us.
That is what we are demanding out here. That is our demand. Please protect us. Do not protect only yourselves.
Representation ਦੇ ਦਿਓ, ਦੇਣੀ ਹੈ ਕੋਰਟ ਦੇ ਦਿਓ ਮੈਮ, ਪਰ ਆਪਾਂ ਇਦਾਂ ਕਰਕੇ ਐਵੇਂ ਹਰ ਚੀਜ਼ ਨੂੰ।
ਹਰ ਛੋਟੀ ਛੋਟੀ ਗੱਲਾਂ ਨੂੰ ਜੇ ਈਡੀ ਨੂੰ ਪੰਜਾਬ ਚ ਆਉਣਾ ਪਿਆ, ਕਿੰਨੀ ਮਾੜੀ ਗੱਲ ਹੈ। ਪੰਜਾਬ ਪੁਲਿਸ ਤੇ ਪੂਰਾ ਭਰੋਸਾ
ਈਡੀ ਸਾਡੇ ਤੋਂ ਬਹੁਤ ਡਿਫਰੈਂਟ ਹੈ ਜੀ, ਉੱਪਰ ਹੈ। ਆਪਾਂ ਉਹਨਾਂ ਦਾ ਨਹੀਂ ਕਹਿ ਸਕਦੇ, ਉਹ ਆਪਣੀ ਵਿਜੀਲੈਂਸ ਵਾਲੇ ਆਪਣੀ ਕਰ ਰਹੇ ਨੇ, ਈਡੀ ਵਾਲੇ ਕਰ ਰਹੇ ਨੇ, ਪਰ ਜਿਹੜੀ ਆਪਣੇ ਇੱਥੇ ਬੈਠਿਆਂ ਦੀ ਹੈਗੀ ਹੈ ਨਾ ਪਬਲਿਕ ਵਾਸਤੇ, ਆਪਾਂ ਉਹ ਕਰੀਏ।
ਨਹੀਂ, ਅਮਰੂਦ ਕਾਂਡ 'ਚ ਆਈ ਹੈ ਜੀ।
ਪਰ ਆਪਾਂ ਆਪਣੀ ਇੰਟੈਗ੍ਰਿਟੀ ਤਾਂ ਰੱਖੀਏ। ਇੱਥੇ ਤਾਂ ਇੰਟੈਗ੍ਰਿਟੀ ਦਾ ਸਵਾਲ ਆ ਰਿਹਾ ਹੈ ਮੈਂ ਸਰ।
ਆਪਾਂ ਵੀ ਰੱਖੀਏ, ਤੁਸੀਂ ਵੀ ਰੱਖੋ ਮੈਮ।
ਬਿਲਕੁਲ, integrity, all of us have collected for that.
ਕਿ ਪੱਤਰਕਾਰਾਂ ਦੇ ਉੱਪਰ ਪਰਚੇ ਹੋ ਜਾਂਦੇ ਆ। 4 ਸਾਲ ਹੋ ਗਏ, ਮੈਂ ਪੱਤਰਕਾਰ ਮੇਜਰ ਸਿੰਘ ਆ ਔਰ 4 ਸਾਲ ਹੋ ਗਏ ਐਸਆਈ ਓਮ ਪ੍ਰਕਾਸ਼ ਤੇ ਅਮਰਨਾਥ ਦੇ ਖਿਲਾਫ ਕਾਰਵਾਈ ਕਰਦਿਆਂ ਨੂੰ, ਅੱਜ ਤੱਕ ਉਨਕੀ FIR ਨਹੀਂ ਦਰਜ ਹੋਈ।
ਨਹੀਂ, ਤੁਹਾਡੇ ਤੇ ਹੋਇਆ ਪੱਤਰਕਾਰ?
ਮੈਂ ਨਹੀਂ, ਉਹਨਾਂ ਤੇ ਕਿਉਂ ਨਹੀਂ ਕੀਤਾ ਜਾ ਰਿਹਾ? Press Council of India ਦੇ ਵਿੱਚ ਹੀ ਚੱਲ ਰਿਹਾ ਹੈ ਔਰ ਝੂਠੇ ਨਹੀਂ, ਝੂਠੇ ਕੰਪਲੇਂਟ ਇੱਥੇ ਝੂਠੇ ਜਵਾਬ ਜਾ ਰਹੇ ਨੇ।
ਮਿਸਟਰ ਮਨਪ੍ਰੀਤ ਸਿੰਘ, The thing is ਕਿ ਉਹਨਾਂ ਦੇ ਉੱਤੇ ਅਟੈਕ ਹੋਇਆ ਸੀ, ਉਹਨਾਂ ਦੇ ਉੱਤੇ ਅਟੈਕ ਹੋਇਆ ਸੀ।
ਹਾਂਜੀ।
FIR ਉਹਨਾਂ ਤੇ ਨਹੀਂ ਹੋਣੀ।
ਨਹੀਂ, ਅਸੀਂ ਸਭ ਕੁਝ ਦੱਸਿਆ
ਸਰਦਾਰ
FIR major Singh ਤੇ ਨਹੀਂ ਹੋਣੀ, FIR ਜਿਨ੍ਹਾਂ ਨੇ ਕੁੱਟਿਆ ਉਹਨਾਂ ਤੇ ਹੋਣੀ ਹੈ।
ਤੱਗੜ ਦਾ ਜਿਹੜਾ ਵੀਡੀਓਗ੍ਰਾਫਰ ਹੈ ਸਰ, ਮੇਰੀ ਗੱਲ ਮੇਰੀ ਗੱਲ ਤੁਸੀਂ ਕਿਹਾ, ਮੈਨੂੰ ਦੱਸੋ, ਮੈਂ ਤੁਹਾਨੂੰ ਦੱਸ ਰਿਹਾ ਕੈਮਰਾਮੈਨ ਦੇ।
ਨੌਲੇਜ ਹੈ ਕਿ ਮੇਰੇ ਨਹੀਂ ਪੈਂਦਾ। ਮੈਂ ਤਾਂ ਕਿਹਾ ਵੀ ਆਪਾਂ ਇੱਕ ਬੈਠੇ ਹੋ।
ਉਹਦਾ ਕੈਮਰਾਮੈਨ ਹੈ, ਉਹਨੂੰ ਪਹਿਲੇ ਫੇਸ ਤੋਂ ਲਿਆ ਕੇ ਮਟੌਰ ਥਾਣੇ ਦੇ ਵਿੱਚ ਉਹਦੇ ਸਿਰ ਲਾ ਕੇ, ਬਾਲ ਖੋਲ ਕੇ, ਉਹਦੇ ਸਿਰ 'ਚ ਚੱਪਲਾਂ ਮਾਰ ਮਾਰ ਕੇ ਕੁੱਟਿਆ।
ਪੱਗ ਲਾਹੀ, ਪੱਗ ਲਾਈ, ਇਮੇਜਿਨ, ਪੱਗ ਲਾਈ।
ਕੇਸਾਂ ਦੀ ਬੇਅਦਬੀ ਕੀਤੀ। ਰਾਤ ਨੂੰ 10 ਵਜੇ ਸਤਨਾਮ ਸਿੰਘ
ਬਿਲਕੁਲ ਜੀ, ਮੈਂ ਰਾਤ 11 ਵਜੇ ਲੈ ਕੇ ਆਇਆ ਇਹਨੂੰ।
ਸਾਡੀ ਬੇਨਤੀ ਇਹ ਹੈ, ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ। ਜੇ ਤੁਸੀਂ ਸਾਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਹੋ, ਕਰ ਲਓ, ਅਸੀਂ ਬੈਠੇ ਹਾਂ। ਅਸੀਂ ਸ਼ਾਂਤਮਈ ਕਰਨਾ ਹੈ, ਸਾਡਾ ਹੱਕ ਹੈ। ਜੇ ਨਹੀਂ ਕਰਨ ਦੇਣਾ, ਅਰੈਸਟ ਕਰ ਲਓ।
ਸ਼ਾਂਤਮਈ ਨਾ, ਇਹ ਦੇਖੋ, ਹੱਕ ਉਦੋਂ ਤੱਕ ਹੁੰਦਾ ਹੈ ਜਦੋਂ ਕਿਸੇ ਦੂਸਰੇ ਬੰਦੇ ਦਾ ਹੱਕ ਨਾ ਮਾਰਿਆ ਜਾਵੇ।
ਅਸੀਂ ਤੁਹਾਡਾ
ਆਹ ਰੋਡ ਰੋਕ ਲੈਣੀ ਕੋਈ ਇਹ ਥੋੜੀ ਨਾ ਵੀ ਤੁਹਾਡਾ ਹੱਕ ਬਣ ਗਿਆ ਤੇ ਦੂਜੀ ਪਬਲਿਕ ਜਿਹੜੀ ਵਿਚਾਰੀ ਸਕੂਲ ਜਾਣਾ ਹੈ, ਜਿਹਨੇ ਐਂਬੂਲੈਂਸ ਜਾਣਾ
ਅਸੀਂ ਪਾਰਕਿੰਗ 'ਚ ਬੈਠੇ ਆ, ਅਸੀਂ ਪਾਰਕਿੰਗ ਸਾਈਡ ਤੇ ਬੈਠੇ, ਕੋਈ ਰੋਡ ਨਹੀਂ ਅਸੀਂ ਪਾਰਕਿੰਗ 'ਚ ਬੈਠੇ ਹਾਂ, ਰੋਡ ਤੇ ਰੋਕੀ ਨਹੀਂ ਹੈ।
ਇੱਥੇ ਬੈ ਕੇ ਜਿਹੜੇ ਪਬਲਿਕ ਨੇ ਆਪਣੀ ਇਨਸਾਫ
ਨਹੀਂ, ਇੱਥੇ ਤਾਂ ਕਿਸੇ ਪਬਲਿਕ ਨੇ ਨਹੀਂ ਆਉਣਾ।
ਰਸਤਾ ਖੁੱਲ੍ਹਾ, ਪਬਲਿਕ ਅਸੀਂ ਰੋਕ ਹੀ ਨਹੀਂ ਰਹੇ, ਤੁਸੀਂ ਅਰੈਸਟ ਕਰ ਲਓ।
ਪਬਲਿਕ ਨੂੰ ਨਹੀਂ ਰੋਕਿਆ ਜੀ ਕਿਸੇ ਨੇ।
ਤੁਹਾਡਾ ਹੱਕ ਤਦ ਤੱਕ ਹੱਕ ਹੈ ਜਦ ਤੱਕ ਕਿਸੇ ਦੇ ਹੱਕ ਤੇ ਡਾਕਾ ਨਹੀਂ ਪੈਂਦਾ।
ਅਸੀਂ ਕਿਸੇ ਦੇ
ਅਸੀਂ ਤਾਂ ਹੀ ਪਾਰਕਿੰਗ
ਰੋਡ ਰੋਕ ਲਓ।
ਅਸੀਂ ਦਰਵਾਜ਼ਾ ਨਹੀਂ
ਨਹੀਂ ਰੋਕੀ ਜੀ, ਨਹੀਂ ਰੋਕੀ,
ਅਸੀਂ ਤਾਂ ਹੀ ਕੋਈ ਸੜਕ ਨਹੀਂ ਰੋਕੀ, ਪਾਰਕਿੰਗ 'ਚ ਬੈਠੇ ਆ।
ਨਹੀਂ ਰੋਕੀ।
ਨਹੀਂ, ਤੁਸੀਂ ਆਪਣੀ
ਰਿਪਰੈਜ਼ੈਂਟੇਸ਼ਨ ਹੈਗੀ ਹੈ,
ਕਿਹਦੇ ਕੋਲ ਦਈਏ? ਜਿਹੜੇ ਗਲਤ ਕੰਮ ਕਰਦੇ ਉਹਨੂੰ ਦਈਏ।
ਨਹੀਂ, ਇੱਥੇ ਬੈਠੇ ਆ ਕੀ ਹੋਣਾ ਹੈ?
ਜਿਹੜੇ ਗਲਤ ਕੰਮ ਕਰਦੇ ਉਹਨਾਂ ਨੂੰ
ਇੱਥੇ ਕਾਹਦੇ ਵਾਸਤੇ ਬੈਠੇ ਹੋ ਫਿਰ ਜੇ ਤੁਸੀਂ ਇਹ ਗੱਲ ਕਰ ਰਹੇ ਹੋ?
ਅਸੀਂ ਰੋਸ ਤਾਂ ਪ੍ਰਗਟ ਕਰਨਾ, ਰੋਈਏ ਵੀ ਨਾ ਕਿਤੇ, ਕਿਤੇ ਜਾ ਕੇ ਰੋਈਏ ਵੀ ਨਾ।
ਸੰਵਿਧਾਨਿਕ ਹੱਕ ਹੈ ਜੀ, ਸਾਰਾ ਵਕੀਲ ਭਾਈਚਾਰਾ ਨਾਲ ਹੈ ਸਾਡਾ। ਸੰਵਿਧਾਨਿਕ ਹੱਕ, ਰੋਸ ਤਾਂ ਅਸੀਂ ਕਰ ਸਕਦੇ ਹਾਂ ਸ਼ਾਂਤਮਈ, ਅਸੀਂ ਕਿਸੇ ਨੂੰ
ਚਲੋ, ਅਸੀਂ ਕਹਿ ਰਹੇ ਰੋਸ ਅਸੀਂ
ਕੋਈ ਰਸਤਾ ਨਹੀਂ ਰੋਕਦੇ। ਸਾਡੀ ਆਵਾਜ਼ ਤਾਂ ਜਾਵੇ ਨਾ ਜੇ ਕੋਈ ਸੁਣਦਾ ਨਹੀਂ, ਮੁੱਖ ਮੰਤਰੀ ਸਾਡੀ ਗੱਲ ਨਹੀਂ ਸੁਣਦਾ, ਟਾਈਮ ਸਾਨੂੰ ਕੋਈ ਮਿਲਣ ਤਾਂ ਨਹੀਂ ਦਿੰਦਾ। ਅਸੀਂ ਤਾਂ ਫਿਰ ਰੋਸ ਕਰਕੇ ਹੁਣ ਪ੍ਰੈਸ ਜਾਏਗਾ ਤਾਂ ਇਹਦਾ ਹੱਲ ਨਿਕਲੇਗਾ ਨਾ ਜੀ। ਫਿਰ ਲੋਕ ਛਿੱਤਰ ਤਾਂ ਖਾ ਨਹੀਂ ਸਕਦੇ ਰੋਜ਼ ਹੀ ਇਕੱਠੇ ਹੋ ਕੇ ਵੀ ਛਿੱਤਰ ਖਾਈ ਜਾਓ ਜੀ, ਬੋਲੋ ਨਾ। ਇਹ ਸਾਡਾ ਰਾਈਟ ਹੈ, ਅਸੀਂ ਕਿਸੇ ਨੂੰ ਗਲਤ ਨਹੀਂ ਬੋਲਦੇ।
ਸਰ, ਇੱਕ ਮੇਰੀ ਬੇਨਤੀ ਹੈ।
ਤੱਗੜ ਸਾਹਿਬ ਦੇ ਘਰ ਦੀ ਚਾਬੀਆਂ, ਸਰ, ਇੱਕ ਮੇਰੀ ਬੇਨਤੀ ਹੈ, ਤੱਗੜ ਸਾਹਿਬ ਦੇ ਘਰ ਦੀ ਚਾਬੀਆਂ ਉਹਦੇ ਕੈਮਰਾਮੈਨ ਕੋਲੋਂ ਪੁਲਿਸ ਨੇ ਖੋਈਆਂ। ਉਹ ਮੈਂ ਕਹਿ ਰਿਹਾ, ਉਹਨੇ ਮੈਨੂੰ ਦੱਸਿਆ, ਮੇਰੇ ਕੋਲ ਰਿਕਾਰਡਿੰਗ ਹੈ ਸਰ।
ਜੋ ਵੀ ਕੋਈ ਤੁਹਾਨੂੰ ਲੱਗਦਾ, ਮੈਨੂੰ ਇਹਦੇ ਬਾਰੇ ਜ਼ਿਆਦਾ ਨੌਲੇਜ ਹੈਗੀ, ਠੀਕ ਹੈ, ਜੋ ਕੁਝ ਵੀ ਤੁਹਾਨੂੰ ਲੱਗਦਾ ਗਲਤ ਹੋਇਆ ਹੈ, ਤੁਹਾਡੇ ਕੋਲ ਕੋਰਟ ਹੈਗੀ ਹੈ, ਸੀਨੀਅਰ ਆਫੀਸਰਸ ਹੈਗੇ ਨੇ, ਪੋਲੀਟੀਕਲ ਹੈਗਾ, ਠੀਕ ਹੈ ਨਾ?
ਜੋ ਜੋ ਤੁਹਾਨੂੰ ਲੱਗਦਾ ਹੈਗਾ।
ਆਪਾਂ ਸਰ, ਆਪਾਂ ਲਿਖ ਲਈਏ ਮੈਮੋਰੰਡਮ।
ਆਪਾਂ ਇੱਥੇ ਬੈਠ ਕੇ
ਲਿਖਾਈ ਸਾਹਿਬ ਕੀ ਲਿਖੋ ਜੀ।
ਬੈਠ ਕੇ ਆਪਾਂ
ਅਸੀਂ ਸਾਨੂੰ ਥੋੜਾ ਟਾਈਮ ਦੇ, ਮੈਮੋਰੰਡਮ ਲਿਖ ਲੈਂਦੇ ਹਾਂ, ਥੋੜਾ ਟਾਈਮ ਦਿਓ, ਅਸੀਂ ਮੈਮੋਰੰਡਮ ਲਿਖ ਲੈਂਦੇ ਹਾਂ।